ਆਏ ਨੀ ਮੁਸਲਮਾਨ ਸਾਰੇ ਹੀ ਮਾੜੇ ਪੁੱਤ, ਚੰਗੇ ਵੀ ਬਹੁਤ ਨੇ।
ਹਾਂਜੀ। ਠੀਕ।
ਉਹ ਕਹਿੰਦੇ ਬਈ ਅਸੀਂ ਤਾਂ ਸਰਦਾਰ ਤੁਹਾਨੂੰ ਕੁਛ ਨਹੀਂ ਕਹਿਣਾ, ਪਿੰਡ ਦਿਆਂ ਨੇ ਪਿੰਡ ਦੇ ਅਸੀਂ ਨੀ ਮਾਰਨੇ, ਤੁਸੀਂ ਕੁਛ ਕਹਿਣਾ ਨਹੀਂ, ਪਰ ਜੇ ਬਾਹਰਲੇ ਮੁਸਲਮਾਨ ਆ ਗਏ ਅਸੀਂ ਕੀ ਕਰਾਂਗੇ?
ਠੀਕ ਹੈ ਜੀ।
ਮੁਸਲਮਾਨ ਇੱਥੇ ਕਹਿੰਦਾ ਬੰਨ੍ਹ ਕੇ ਇੱਟ ਰੋੜਾ ਜੂਆ ਬਣਾ ਕੇ ਪੱਗ ਬੰਨ੍ਹ ਕੇ ਭੇਸ ਬਦਲ ਕੇ ਆਪਣੀ ਸਿੱਖਾਂ ਦਾ, ਉਹ ਆ ਕੇ ਕਹਿੰਦੇ ਬੀਬੀਆਂ ਨੂੰ ਤਾਂ ਛੱਡੋ ਤੁਸੀਂ ਬਾਹਰ, ਗੰਨਿਆਂ 'ਚ ਬਿਠਾਓ, ਗੰਨਾ ਹੁੰਦਾ ਸੀ ਉੱਧਰ ਬਹੁਤ, ਬਈ ਤੁਸੀਂ ਮੋਰਚਾ 'ਚ ਹੋਵੋ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਭਾਈ ਸਾਰਾ ਦਿਨ ਅਸੀਂ ਬੈਠੀਆਂ ਰਹੀਆਂ ਪੁੱਤ ਉੱਥੇ, ਸਾਰੀ ਦਿਹਾੜੀ ਅਸੀਂ ਗੰਨੇ ਵਿੱਚ ਰਹੇ, ਨੀਵੀਆਂ ਨੀਵੀਆਂ ਰਹੀਆਂ ਗੰਨੇ 'ਚ।
ਅੱਛਾ ਜੀ।
ਸਾਡੀਆਂ ਅੱਖਾਂ ਦੇ ਸਾਹਮਣੇ ਸਿਲਵਰ ਦੇ ਕੌਲੇ ਦੇ ਕੇ ਝਾੜੀਆਂ 'ਚ ਨਾ ਛੱਡ ਦੇਣਾ, ਝਾੜੀਆਂ 'ਚ ਬਿਠਾ ਦੇਣਾ ਬਈ ਇੱਥੇ ਬਹਿ ਜਾ। ਮਾਵਾਂ ਨੇ ਪੁੱਤ ਨਹੀਂ ਤੀ ਸਿਆਣੇ, ਪੁੱਤਾਂ ਨੇ ਮਾਵਾਂ ਨਹੀਂ ਤੀ ਸਿਆਣੀਆਂ ਜ਼ਿਆਦਾ। ਇਹੋ ਜਿਹਾ ਵਕਤ ਆਇਆ ਕਿ ਬਹੁਤ ਮਾੜਾ।